ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ ਚੈਨਾ ਟੋਰ ਨੇ ਗੱਲ ਵੱਡਿਆਂ ਦਾ ਰੱਬਾ 15 ਸਾਲ ਆ ਮੇਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਉਹ ਕੋ ਦਾ ਸਰਪੰਚ ਆ ਪਿੰਡ ਦਾ ਰੋਲੇ ਦਾ ਨੌਂ ਮਿੰਟਾਂ ਕਰਿਆ ਵੀ ਚੈਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੋਰ ਅੱਬਾ ਇਹ ਮਤ ਪਰੇ ਕਾਲਾ ਕੁਂਗਲ ਤੋਂ ਹੀ ਆ ਰਿਹਾ ਸੀ ਗਾਜੀ ਜੀ ਜੁੱਤੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀ ਗਾਜੀ ਉਹਨੂੰ ਰਸਤੇ 'ਚ ਡੋਰ ਨੇ ਕੇ ਲੇ ਇੱਕ ਲੋਤਾ ਪੁੱਤਰ ਦੀ ਇਕੱਲੇ ਜੀ ਗੱਲੇ ਹੀ ਗੱਲੇ ਨਹੀਂ ਬੰਦਾ ਜੀ ਇਕੱਲੇ ਸੀ ਪੁੱਤ ਕੋਈ ਭੈਣ ਨਹੀਂ ਸੀ ਚਾਚੇ ਦੀ ਫਤਾਈ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਉਹ ਤੁਸਾਂ ਨੂੰ ਤਾਂ ਕਹਿਣਾ ਕਿ ਨੱਥ ਪਈ ਹੋਈ ਹੈ ਨੱਥ ਕਹਿਣ ਨੂੰ ਹੈ ਵੀ ਬਾਈ ਨਾ ਗਰਾਉਂਡ ਲੈਵਲ ਤੇ ਨਹੀਂ ਪਈ ਹੈਗੀ ਉੱਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ ਅਗਲਾਤਾ ਪਤਰੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਕਿੱਥੋਂ ਆਉਂਦੀ ਆ ਪਹਿਲੇ ਇਹ ਪਕੜ ਕਰਨੀ ਚਾਹੀਦੀ ਆ ਫਿਰ ਦੁਕਾਨਾਂ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਆ ਇਹ ਪਤਾ ਨਹੀਂ ਕਰਦੇ ਇਹ ਦੁਕਾਨਾਂ ਵਾਲੇ ਤੇ ਕੀ ਮੰਗ ਕਰਦੇ ਇਹ ਗੱਲ ਇਨਸਾਫ ਹੋਣਾ ਚਾਹੀਦਾ ਚੈਨਾ ਡੋਰ ਦੀ ਪਕੜ ਹੋਣੀ ਚਾਹੀਦੀ ਛੁੱਟੀ ਲੈ ਕੇ ਮੇਰਾ ਭਤੀਜਾ ਘਰ ਨੂੰ ਚੱਲਿਆ ਸੀ ਚੈਨਾ ਡੋਰ ਨੇ ਗਾਲ ਵੱਢਿਆ ਦਾ ਰੱਬਾ ਕਿੰਨੀ ਉਮਰ ਸੀ ਕਮਰ ਕਿੰਨੀ ਸੀ 15 ਸਾਲ ਆ ਮੇਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹਾਂ ਦੋਤੇ ਕੀ ਮੰਗ ਕਰਦੇ ਸੇਨਾ ਡੋਰ ਤੇ ਪਵਨ ਦੀ ਲਾਓ ਜੀ ਮੈਂ ਨੋਮੈਂਟ ਆ ਮੈਂ ਤਰਾਂਜ ਮੈਂ ਆਪ ਖੁਦ ਸਰਪੰਚਾ ਬਣਦਾ ਰੋਲੇ ਦਾ 9 ਮਿੰਟਾਂ ਕਰਿਆ ਵੀ ਚੈਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਹੇ ਓ ਰੱਬਾ ਇਹਨੂੰ ਪਰੇ ਕਾਲਾ ਕਰਨਾ ਹੈ ਹਾਂ ਜੀ ਨਹੀਂ ਜਾ ਦੂਗਾ ਅੰਦਾਜ਼ੀ ਦਾ ਬੋਰਡ ਆ ਮੈਂ ਭਾਈ ਸਾਡੇ ਪਿੰਨ ਜਾ ਦੂਗਾ ਸਾਡਾ ਜੀ ਜਸਪਾਲ ਜੰਗ ਜੀ ਜਿਹਦੇ ਕੀ ਨਾਮ ਹੈ ਤੁਹਾਡਾ ਜਸਪਾਲ ਸਿੰਘ ਜੀ ਕੀ ਹੋਇਆ ਤਦ ਡੋਰ ਚਾਈਨਾ ਡੋਰ ਨਹੀਂ ਗੱਲ ਵੱਡੇ ਸਕੂਲਾਂ ਛੁੱਟੀ ਮਿਲੀ ਦੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀਂ ਕੀ ਲੱਗਦੇ ਦਾਦਾ ਜੀ ਲੱਗਦੇ ਕੀ ਨਾਮ ਕੀ ਸੀ ਤਾਂ ਜਸਪਾਲ ਸਿੰਘ ਕਿੰਨੀ ਕੋਮਰ ਹੈ ਜੀ ਬੱਚੇ ਉਸ ਤੋਂ 15 ਸਾਲ ਦੀ ਹੈ ਜੀ ਜੀ ਇਹ ਬੋਇਆ ਕਿਵੇਂ ਕਿੱਥੋਂ ਆ ਰਿਹਾ ਸੀ ਉਹ ਸਕੂਲ ਤੋਂ ਹੀ ਆ ਰਿਹਾ ਸੀਗਾ ਜੀ ਛੁੱਟੀ ਦਵਾ ਕੇ ਜਵਾਕ ਲੈ ਕੇ ਚੱਲਿਆ ਸੀਗਾ ਜੀ ਉਹਨੂੰ ਰੱfte ਡੋਰ ਨਿਕਲ ਪਰ ਚਾਈਨਾ ਡੋਰ ਬਾਰੇ ਹੀ ਗੱਲ ਕਰਦੇ ਆ ਕਿ ਪ੍ਰਸ਼ਾਸਨ ਕਹਿੰਦੇ ਕਿ ਚਾਈਨਾ ਨਹੀਂ ਦਿਖਦੀ ਨਹੀਂ ਜੀ ਜਦ ਦੇ ਲੋ ਤੋਂ ਜੰਮ ਨਹੀਂ ਆ ਜੀ ਕਲਤਾ ਪੁੱਤਰ ਦੀ ਕੱਲੇ ਜੀ ਗੱਲੇ ਹੀ ਗੱਲੇ ਨਹੀਂ ਗੱਲੇ ਨਹੀਂ ਬੰਦਾ ਜੀ ਕੱਲੇ ਜੀ ਪੁੱਤ ਕੋਈ ਭੈਣ ਨਹੀਂ ਦੀ ਚਾਚੇ ਦੀ ਫਰਤਾਏ ਦੀ ਭੈਣ ਕੁੜੀ ਹੈ ਭੈਣਾ ਜੀ ਕੋਸ ਪੱਕੀ ਮੰਗ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਂਗੇ ਜੀ ਹੁਣ ਇਹਨਾਂ ਤੋਂ ਹੋਰ ਕੀ ਮੰਗੂ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਬਹਾਦਰ ਸਿੰਘ ਪਿੰਡ ਰੋਲੇ ਜੀ ਕੀ ਨਾਮ ਲਾਉਂਦੇ ਨੇ ਨੌਜਵਾਨ ਦੀ ਮੌਤ ਵੀ ਹੈ ਚਾਈਨਾ ਡੋਰ ਨਾਲ ਹਾਂ ਚਮਰਾੜੇ ਬਾਈਪਾਸ ਕੋਲ ਪੰਪਰ ਦੇ ਸਾਹਮਣੇ ਸਾਡੇ ਕੋਲ ਦੋ ਨੌਜਵਾਨ 14-15 ਸਾਲ ਦਾ ਮੁੰਡਾ ਆ ਰਿਹਾ ਸੀ ਉਹਦੇ ਗਲਚੇ ਡੋਰ ਫਸ ਗਈ ਚైనా ਡੋਰ ਬੋਟ ਮੋਟਰਸਾਈਕਲ ਦੇ 15 16 ਸਾਲ ਆ ਜੀ ਤੇ ਉਹ ਗਰਦਨ ਕੱਟੀ ਗਈ ਉਹਦੀ ਉਹਦਾ ਮੌਤ ਹੋ ਗਈ ਇਹ ਡੋਰ ਬਹੁ ਵੇਖ ਰਹੀ ਹੈ ਇਹਦਾ ਕੋਈ ਹੱਲ ਹੋਣਾ ਚਾਹੀਦਾ ਜਿੱਦਾ ਕੋਈ ਮਿਲਦਾ ਕਿ ਚైనా ਡੋਰ ਤੇ ਉਸ ਬੰਦੇ ਨਾਲ ਤਾਂ ਕਹਿਣਾ ਕਿ ਨੱਥ ਪਾਈ ਹੋਈ ਹੈ ਨੱਥ ਕਹਿਣ ਨੂੰ ਆਈ ਪਾਈ ਨੀ ਗਰਾਊਂਡ ਲੈਵਲ ਤੇ ਨਹੀਂ ਪਈ ਹੈਗੀ ਉਦਾਂ ਕਹਿਣ ਨੂੰ ਤਾਂ ਪਾਤੀ ਆਪਾਂ ਨੱਥ ਹੁਣ ਅਗਲਾਤਾ ਪੁੱਤ ਵੀ ਪਿੰਡ ਦੇ ਸਰਪੰਚ ਸਾਹਿਬ ਦਾ ਮੁੰਡਾ ਸੀ ਸਾਰੇ ਰੋਲੇ ਬਣਦੇ ਸਿਰ ਪੰਚ ਸਾਹਿਬ ਤੋਂ ਆਇਆ ਪੰਚ ਸਾਹਿਬ ਦੇ ਨਾਮ ਹਰਚੰਦ ਸਿੰਘ ਇੱਕ ਨੌ ਇੱਕ ਨੌਜਵਾਨ ਉੱਤਰੀ ਮੌਤ ਦੇ ਚਾਈਨਾ ਡੋਰ ਕਰਨ ਕਿ ਇੰਨਾ ਫੈਲਿਆ ਹੋਇਆ ਪੱਲੇ ਕਿ ਰੁਕਣਾ ਚਾਹੀਦਾ ਇਹਦੇ ਬਾਰੇ ਇਹਦੇ ਬਾਰੇ ਸਰਕਾਰੋਂ ਰੋਕਣਾ ਚਾਹੀਦਾ ਕਿੱਥੋਂ ਆਉਂਦੀ ਆ ਪਹਿਲੇ ਇਹ ਪਕੜ ਕਾਨੀ ਚਾਹੀਦੀ ਆ ਫਿਰ ਦੁਕਾਨਾਂ ਵਾਲੇ ਵੇਚਦੇ ਆ ਮਿਲਦੀ ਕਿੱਥੋਂ ਇਹ ਪਤਾ ਨਹੀਂ ਕਰਦੇ ਦੁਕਾਨਾਂ ਵਾਲੇ ਤੇ ਮੰਗ ਕਰਦੇ ਇਹ ਗੱਲ ਇਨਸਾਫ ਹੋਣਾ ਚਾਹੀਦਾ ਚਾਈਨਾ ਡੋਰ ਦੀ ਪਕੜ ਹੋਣੀ ਚਾਹੀਦੀ ਤੇ ਇਹ ਮੌਤਰ ਮਰੇ ਕਿਸੇ ਹੋਰ ਦਾ ਵੀ ਮਰੂਗਾ ਬਈ ਸਰ ਬੱਚੇ ਦੀ ਉਮਰ ਕਿੰਨੀ ਸੀ ਕੀ ਨਾਮ ਸੀ ਕਿੱਥੋਂ ਕਿੱਥੇ ਜਾ ਰਿਹਾ ਸੀ ਇਹ ਸਰ ਤਰਨ ਜੋਤ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਹੈ ਕਿ ਚਾਈਨਾ ਡੋਰ ਸੀ ਉਹ ਹਜੇ ਜਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨ ਹੈ ਜਾਂ ਬਾਹਰੋਂ ਆ ਰਹੀ ਹੈ ਦੋ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹੱਸਦਾ ਵਾਪਰੇ ਆ ਜੀ ਜੀ ਗੱਲ ਕਰੀਏ ਤੰਗ ਤਾਂ ਸਰ ਇੱਥੇ ਨੇੜੇ ਦੇਲੇ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆ ਸਾਰੀਆਂ ਜੋ ਕੋਈ ਵੀ ਆਉਂਦੀ ਆ ਇਹਦੇ ਵਿੱਚ ਅ ਕਾਰਵਾਈ ਅਮਲ ਚ ਲਿਆ ਦਿੰਦੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ